ਪੰਜਾਬ ਦੀ ਜਲੰਧਰ ਸੀਟ ਇੱਕ ਐਸੀ ਸੀਟ ਬਣ ਗਈ ਹੈ ਜਿੱਥੋਂ ਦੇ ਸਮੀਕਰਨ ਲਗਾਤਾਰ ਬਦਲ ਰਹੇ ਨੇ, ਪਰ ਹੁਣ ਕੁੜਮ ਕੁੜਮ ਜਿਹੜੇ ਆ ਉਹ ਆਹਮੋ ਸਾਹਮਣੇ ਹੋ ਗਏ ਨੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਕਾਂਗਰਸ ਦੀ ਟਿਕਟ ਤੇ ਚੋਣ ਮੈਦਾਨ 'ਚ ਉਤਰ ਆਏ ਆ ਅਤੇ ਉਹਨਾਂ ਦੇ ਕੁੜਮ ਜਿਹੜੇ ਮਹਿੰਦਰ ਸਿੰਘ ਕੇਪੀ ਆ ਉਹ ਅਕਾਲੀ ਦਲ ਦੀ ਟਿਕਟ ਤੇ ਮੈਦਾਨ 'ਚ ਉਤਰ ਆਏ ਆ। ਹੁਣ ਦੋਵੇਂ ਕੁੜਮਾਂ ਦਾ ਮੁਕਾਬਲਾ ਵੇਖਣ ਵਾਲਾ ਹੋਣਾ ਹੈ। ਦੋਵੇਂ ਕੁੜਮਾਂ ਚੋਂ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਕਿਹਦੇ ਹੱਕ 'ਚ ਹਵਾ ਬਣਦੀ ਹੈ, ਕਿਹਦੇ ਵਿਰੋਧ 'ਚ ਬਣਦੀ ਹੈ, ਤਾਂ ਸਮਾਂ ਦੱਸੇਗਾ। ਪਰ ਇਸ ਨੂੰ ਲੈ ਕੇ ਸਥਿਤੀਆਂ ਬੜੀਆਂ ਰੌਚਕ ਹੋ ਚੁੱਕੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਜਲੰਧਰ ਇੱਕ ਐਸੀ ਸੀਟ ਹੈ ਜਿੱਥੇ ਕਈ ਚੀਜ਼ਾਂ ਜਿਹੜੀਆਂ ਇਸ ਵਾਰ ਹੈਰਾਨ ਕਰਨ ਵਾਲੀਆਂ ਨੇ। ਪਹਿਲੀ ਗੱਲ ਇਹ ਹੈ ਕਿ ਤਿੰਨੇ ਕਾਂਗਰਸੀ, ਚਾਹੇ ਮਹਿੰਦਰ ਕੇਪੀ ਹੋਣ, ਚੰਨੀ ਹੋਣ ਜਾਂ ਸੁਸ਼ੀਲ ਕੁਮਾਰ ਰਿੰਕੂ ਹੋਣ, ਤਿੰਨਾਂ ਦੀ ਸ਼ੁਰੂਆਤ ਜਿਹੜੀ ਆ ਉਹ ਕਾਂਗਰਸ 'ਚ ਹੋਈ ਤੇ ਤਿੰਨੇ ਜਿਹੜੇ ਕਾਂਗਰਸ 'ਚ ਰਹੇ ਤੇ ਅੱਜ ਆਹਮੋ ਸਾਹਮਣੇ ਨੇ, ਉਹ ਵੀ ਵੱਖ-ਵੱਖ ਚੋਣ ਨਿਸ਼ਾਨਾਂ ਤੇ। ਪਰ ਗੱਲ ਕਰਦੇ ਹਾਂ ਆਪਾਂ ਮਹਿੰਦਰ ਸਿੰਘ ਕੇਪੀ ਦੇ ਅਕਾਲੀ ਦਲ 'ਚ ਜਾਣ ਅਤੇ ਉਹਨਾਂ ਦੇ ਜਿਹੜਾ ਇੱਥੋਂ ਉਮੀਦਵਾਰ ਬਣਨ ਦੀ ਅਤੇ ਸਾਬਕਾ ਮੁੱਖ ਮੰਤਰੀ ਚੰਨੀ ਦੇ ਵਿਚਕਾਰ ਰਿਸ਼ਤੇਦਾਰੀ ਦੀ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਭਰਾ ਦੇ ਪੁੱਤਰ ਵੱਲ ਮਹਿੰਦਰ ਸਿੰਘ ਕੇਪੀ ਦੀ ਧੀ ਵਿਆਹੀ ਹੋਈ ਹੈ। ਇਸ ਕਰਕੇ ਮਹਿੰਦਰ ਸਿੰਘ ਕੇਪੀ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਆਪਸ 'ਚ ਕੁੜਮਾਚਾਰੀ ਰੱਖਦੇ ਆ, ਆਪਸ 'ਚ ਕੁੜਮ ਕੁੜਮ ਨੇ ਅਤੇ ਹੁਣ ਦੋ ਕੁੜਮਾਂ ਦਾ ਭੇੜ ਹੈ ਜਿਹੜਾ ਉਹ ਵੇਖਣ ਵਾਲਾ ਹੋਵੇਗਾ। ਮਹਿੰਦਰ ਸਿੰਘ ਕੇਪੀ ਸਾਬਕਾ ਲੋਕ ਸਭਾ ਮੈਂਬਰ ਨੇ, ਮੰਤਰੀ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਹੇ ਨੇ, ਟਕਸਾਲੀ ਕਾਂਗਰਸੀ ਪਰਿਵਾਰ ਹੈ। ਉਹਨਾਂ ਨੇ ਕੱਲ੍ਹ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ 'ਚ ਸ਼ਮੂਲੀਅਤ ਕਰ ਲਈ। ਸ਼ਮੂਲੀਅਤ ਕਰਦਿਆਂ ਸਾਰ ਹੀ ਜਿਹੜਾ ਉਹਨਾਂ ਨੂੰ ਜਲੰਧਰ ਤੋਂ ਟਿਕਟ ਵੀ ਦੇ ਦਿੱਤੀ ਗਈ। ਕਾਂਗਰਸ ਪਹਿਲਾਂ ਹੀ ਚਰਨਜੀਤ ਸਿੰਘ ਚੰਨੀ ਨੂੰ ਮੈਦਾਨ 'ਚ ਉਤਾਰ ਚੁੱਕੀ ਹੈ ਅਤੇ ਇਹ ਗੱਲ ਲਗਭਗ ਤੈਅ ਸੀ ਕਿ ਜੇਕਰ ਮਹਿੰਦਰ ਸਿੰਘ ਕੇਪੀ ਅਕਾਲੀ ਦਲ 'ਚ ਜਾਂਦੇ ਹੈ ਤਾਂ ਉਹਨਾਂ ਨੂੰ ਟਿਕਟ ਲਾਜ਼ਮੀ ਦਿੱਤੀ ਜਾਏਗੀ। ਤਾਂ ਟਿਕਟ ਦਿੱਤੇ ਜਾਣ ਤੋਂ ਬਾਅਦ ਹੁਣ ਜਿਹੜੀ ਸਥਿਤੀ ਇਹ ਬਣ ਗਈ ਕਿ ਦੋ ਕੁੜਮ ਆਹਮੋ ਸਾਹਮਣੇ ਖੜ੍ਹੇ ਹੋ ਗਏ। ਚਰਨਜੀਤ ਸਿੰਘ ਚੰਨੀ ਤੇ ਮਹਿੰਦਰ ਸਿੰਘ ਕੇਪੀ ਦੇ ਸਬੰਧ ਬੜੇ ਚੰਗੇ ਨੇ, ਉਹ ਬਹੁਤ ਚੰਗੀ ਤਰ੍ਹਾਂ ਨਾਲ ਵਿਚਰਦੇ ਆਏ ਨੇ। ਪਹਿਲਾਂ ਵੀ ਕੇਪੀ ਦੀਆਂ ਬਗਾਵਤੀ ਸੁਰਾਂ ਨੂੰ ਜਿਹੜਾ ਚੰਨੀ ਨੇ ਹੀ ਠੰਡਾ ਕੀਤਾ ਸੀ ਅਤੇ ਉਹਨਾਂ ਨੂੰ ਨਾਲ ਚੱਲਣ ਦੇ ਲਈ ਜਿਹੜਾ ਮਨਾ ਲਿਆ ਸੀ। ਪਰ ਹੁਣ ਮਹਿੰਦਰ ਸਿੰਘ ਕੇਪੀ ਆਖਿਰਕਾਰ ਜਿਹੜਾ ਉਹ ਕੌੜਾ ਘੁੱਟ ਭਰ ਕੇ ਕਾਂਗਰਸ ਛੱਡ ਕੇ ਅਕਾਲੀ ਦਲ 'ਚ ਜਾ ਚੁੱਕੇ ਆ। ਅਕਾਲੀ ਦਲ 'ਚ ਕਿੰਨਾ ਸਮਾਂ ਰਹਿੰਦੇ ਆ ਇਹ ਵੱਖਰੀ ਗੱਲ ਹੈ, ਪਰ ਹੁਣ ਜਦੋਂ ਦੋ ਕੁੜਮ ਆਹਮੋ ਸਾਹਮਣੇ ਹੋਣਗੇ ਅਤੇ ਲੜਾਈ ਹੈ ਜਿਹੜੀ ਉਹ ਕਿਸ ਪ੍ਰਕਾਰ ਦੀ ਹੋਵੇ, ਕਿਉਂਕਿ ਇੱਕ ਗੱਲ ਤਾਂ ਇਹ ਸੁਭਾਵਿਕ ਹੈ ਕਿ ਨਿੱਜੀ ਹਮਲੇ ਕਿੰਨੇ ਕੁ ਹੁੰਦੇ ਆ। ਅਕਸਰ ਇਹ ਹੁੰਦਾ ਕਿ ਜਦੋਂ ਕੋਈ ਰਿਸ਼ਤੇਦਾਰ ਜਾਂ ਕੋਈ ਐਸਾ ਜਾਣਕਾਰ ਸਾਹਮਣੇ ਆਉਂਦਾ ਤਾਂ ਉਹ ਫਿਰ ਇੱਕ ਦੂਜੇ ਦੇ ਰਾਜ਼ ਖੋਲ੍ਹਣੇ ਸ਼ੁਰੂ ਕਰ ਦਿੰਦੇ ਆ। ਹੁਣ ਵੇਖਣ ਵਾਲੀ ਗੱਲ ਹੈ ਕਿ ਮਹਿੰਦਰ ਸਿੰਘ ਕੇਪੀ ਚੰਨੀ ਦੇ ਕਿਹੜੇ-ਕਿਹੜੇ ਰਾਜ਼ ਖੋਲ੍ਹਦੇ ਆ, ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਤੇ ਇਲਜ਼ਾਮ ਲਾਉਂਦੇ ਆ ਜਾਂ ਕਿਸ ਤਰ੍ਹਾਂ ਦੀ ਉਹਨਾਂ ਦੀ ਅੰਦਰਲੀਆਂ ਗੱਲਾਂ ਦੱਸਦੇ ਆ। ਇਹੀ ਗੱਲ ਚੰਨੀ ਤੇ ਲਾਗੂ ਹੁੰਦੀ ਹੈ ਕਿ ਚੰਨੀ ਕਿਸ ਤਰ੍ਹਾਂ ਨਾਲ ਸਾਰੀ ਸਥਿਤੀ ਨੂੰ ਜਿਹੜਾ ਉਹ ਲਾਗੂ ਕਰਦੇ ਆ, ਮਹਿੰਦਰ ਸਿੰਘ ਕੇਪੀ ਦੀਆਂ ਕਿਹੜੀਆਂ ਅੰਦਰਲੀਆਂ ਗੱਲਾਂ ਬਾਹਰ ਰੱਖ ਦਿੰਦੇ ਆ, ਕਿਹੜੇ ਰਾਜ਼ ਖੋਲ੍ਹ ਦਿੰਦੇ ਆ। ਇਹ ਇੱਕ ਰੋਚਕ ਤੱਥ ਰਹੇਗਾ, ਕਿਉਂਕਿ ਇਹ ਸੁਭਾਵਿਕ ਜਿਹੀ ਗੱਲ ਹੈ ਕਿ ਦੋਵੇਂ ਰਿਸ਼ਤੇਦਾਰ ਨੇ, ਪੁਰਾਣੇ ਕਾਂਗਰਸੀ ਨੇ, ਇੱਕ ਦੂਜੇ ਬਾਰੇ ਬਹੁਤ ਚੀਜ਼ਾਂ ਜਾਣਦੇ ਹੋਣਗੇ। ਇਸ ਕਰਕੇ ਇਹ ਗੱਲ ਦਾ ਜਿਹੜਾ ਸਾਰਿਆਂ ਨੂੰ ਉਡੀਕ ਹੈ ਕਿ ਕਦੋਂ ਇਹ ਕੰਮ ਸ਼ੁਰੂ ਹੁੰਦਾ।
ਪਰ ਇੱਥੇ ਵੀ ਇੱਕ ਬਹੁਤ ਗੱਲ ਸੋਚਣ ਵਾਲੀ ਹੈ ਕਿ ਮੈਨੂੰ ਇਹਦੇ ਨਿੱਜੀ ਤੌਰ ਤੇ ਚਾਂਸ ਘੱਟ ਲੱਗਦੇ, ਕਿਉਂਕਿ ਚੰਨੀ ਵੀ ਉਸ ਹੱਦ ਤੱਕ ਜਾਣਾ ਪਸੰਦ ਨਹੀਂ ਕਰਨ ਵਾਲੇ ਆਗੂਆਂ ਦੇ ਵਿੱਚੋਂ ਨੇ ਕਿ ਕੋਈ ਕਿਸੇ ਦੇ ਨਿੱਜੀ ਪਰਦੇ ਫੋਲੇ, ਨਿੱਜੀ ਰੰਜਿਸ਼ਾਂ ਕੱਢੇ। ਤੇ ਮਹਿੰਦਰ ਸਿੰਘ ਕੇਪੀ ਤਾਂ ਉਹਨਾਂ ਤੋਂ ਵੀ ਅੱਗੇ ਵੱਧ ਕੇ ਨੇ, ਉਹ ਕਦੇ ਵੀ ਕਿਸੇ ਨੂੰ ਕੜਵੀ ਜਿਹੜੀ ਕੌੜੀ ਗੱਲ ਨਹੀਂ ਆਖਦੇ ਜਾਂ ਇਸ ਤਰ੍ਹਾਂ ਦੀ ਗੱਲ ਜਾਂ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਦੇ ਜਿਹਦੇ ਨਾਲ ਨਿੱਜੀ ਰੰਜਿਸ਼ਾਂ ਪੈਦਾ ਹੁੰਦੀਆਂ ਹੋਣ। ਉਹ ਵੀ ਠਰਮੇ ਵਾਲੇ ਆਗੂ ਮੰਨੇ ਗਏ ਆ ਪੰਜਾਬ ਕਾਂਗਰਸ ਦੇ ਅੰਦਰ, ਹੁਣ ਉਹ ਅਕਾਲੀ ਦਲ 'ਚ ਨੇ। ਤਾਂ ਇਹ ਇੱਕ ਗੱਲ ਹੈ। ਪਰ ਦੋ ਕੁੜਮਾਂ ਦੀ ਫਾਈਟ ਹੈ ਜਿਹੜੀ ਆਮੋ ਸਾਹਮਣੇ ਹੋਣ ਤੋਂ ਬਾਅਦ ਬੜਾ ਕਹਿੰਦੇ ਨੇ ਕਿ ਸਿਆਸਤ ਦੇ ਵਿੱਚ ਰਿਸ਼ਤੇਦਾਰੀਆਂ, ਦੋਸਤੀਆਂ, ਯਾਰੀਆਂ ਕੋਈ ਮਾਇਨੇ ਨਹੀਂ ਰੱਖਦੀਆਂ, ਸਥਿਤੀਆਂ ਅਤੇ ਹਾਲਾਤ ਮਾਇਨੇ ਰੱਖਦੇ ਆ। ਇਹੀ ਕੁਛ ਮਹਿੰਦਰ ਸਿੰਘ ਕੇਪੀ ਨੇ ਕੀਤਾ। ਉਹਨਾਂ ਨੂੰ ਨਹੀਂ ਕਾਂਗਰਸ ਨੇ ਇਸ ਵਾਰ ਉਸ ਤਰ੍ਹਾਂ ਦਾ ਮਾਣ ਸਤਿਕਾਰ ਦਿੱਤਾ ਜਾਂ ਜਿਸ ਤਰ੍ਹਾਂ ਦਾ ਉਹ ਚਾਹੁੰਦੇ ਸਨ, ਤਾਂ ਉਹ ਪਾਰਟੀ ਬਦਲ ਕੇ ਅਕਾਲੀ ਦਲ 'ਚ ਚਲੇ ਗਏ। ਅਕਾਲੀ ਦਲ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ। ਟਿਕਟ ਦੇਣ ਤੋਂ ਬਾਅਦ ਸਥਿਤੀਆਂ ਜਿਹੜੀਆਂ ਨੇ ਉਹ ਹੁਣ ਇਹ ਬਣ ਗਈਆਂ ਨੇ ਕਿ ਦੋਵੇਂ ਕੁੜਮ ਕੁੜਮ ਜਿਹੜੇ ਆਮੋ ਸਾਹਮਣੇ ਹੋਣਗੇ। ਲੋਕ ਕੀ ਗੱਲਾਂ ਕਰਦੇ ਆ, ਇਹ ਵੇਖਣ ਵਾਲੀ ਗੱਲ ਹੋਵੇਗੀ, ਪਰ ਇਹ ਦੋਵੇਂ ਇੱਕ ਦੂਜੇ ਬਾਰੇ ਕੀ ਗੱਲ ਕਰਦੇ ਤੇ ਸਾਰਿਆਂ ਦੀ ਨਿਗਾਹ ਟਿਕੀ ਰਹੇਗੀ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਮਹਿੰਦਰ ਸਿੰਘ ਕੇਪੀ ਦੀ ਧੀ ਜਿਹੜੇ ਨੇ ਉਹ ਚਰਨਜੀਤ ਸਿੰਘ ਚੰਨੀ ਦੇ ਭਰਾ ਦੇ ਪੁੱਤਰ ਵੱਲ ਵਿਆਹੇ ਹੋਏ ਆ। ਇਹ ਉਹਨਾਂ ਦੋਨਾਂ ਦੀ ਰਿਸ਼ਤੇਦਾਰੀ ਆ, ਬੜੀ ਨਜ਼ਦੀਕੀ ਰਿਸ਼ਤੇਦਾਰੀ ਹੈ ਅਤੇ ਦੋਵੇਂ ਬੜੇ ਚੰਗੇ ਤਰੀਕੇ ਨਾਲ ਵਰਤ ਵਰਤਾਓ ਵੀ ਆਪਸ 'ਚ ਕਰਦੇ ਨੇ।